ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੇ ਦੋ ਨਗ ਦਿਖਾ ਰਹੇ ਆ ਤੇ ਆਪਾਂ ਖੜੇ ਆ ਜੀ ਸ਼ਹਿਰ ਨਥਾਣੇ ਦੇ ਵਿੱਚ ਤੇ ਤਹਿਸੀਲ ਵੀ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਮਿੱਤਰੋ, ਅੱਜ ਦੀਆਂ ਜਿਹੜੀਆਂ ਦੋਨੇ ਨਗ ਆ ਚੰਗੇ ਆ, ਬਹੁਤ ਹੀ ਚੰਗੇ ਆ, ਜਿਨ੍ਹਾਂ ਦਾ ਮਾਵਾਂ ਦਾ ਰਿਕਾਰਡ ਵੀ ਚੰਗਾ ਸੀ ਤੇ ਕੱਦ ਕਾਠ ਕਰਨੀ ਵੀ ਦੋਨੇ ਚੰਗੀਆਂ ਨੇ। ਇੱਕ ਪਹਿਲੇ ਸੂਏ ਸੂਣੀ ਹੈ ਤੇ ਇੱਕ ਮਿੱਤਰੋ ਤੀਜੇ ਸੂਏ ਸੂਣੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਆ ਕੁੰਡੀ ਝੋਟੀ ਆ ਤੇ ਚੰਗੇ ਕੱਦ ਕਾਠ ਦੀ ਤੇ ਪਤਲੇ ਚਮੜੀ ਦੀ, ਫੇਸ ਕੁਆਲਿਟੀ ਬਹੁਤ ਸੋਹਣੀ ਹੈ ਤੇ ਥਣਲੇ ਵੀ ਦੀ ਮਿੱਤਰੋ ਸਾਫ਼ ਹੈ। ਦੁੱਧ ਬਾਈ ਕਹਿੰਦਾ ਵੀ ਇਹਦੀ ਮਾਂ ਦਾ ਜਿਹੜਾ ਚੰਗਾ ਸੀ ਤੇ ਭਲਾ ਕਰੀਆਂ ਨੇ, ਕੋਈ ਬਹੁਤੀ ਖਾਸ ਗੱਲ ਨਹੀਂ ਹੁੰਦੀ ਕਿਉਂਕਿ ਸੂਣ ਤੋਂ ਪਹਿਲਾਂ ਕਿਸੇ ਕਿਸੇ ਪਸ਼ੂ ਦੇ ਮਿੱਤਰੋ ਆ ਜਾਂਦੀਆਂ ਨੇ। ਤੇ ਦੂਜੇ ਨੰਬਰ ਤੇ ਖੜੀ ਹੈ ਜੀ ਤੀਜੇ ਸੂਏ ਸੂਣ ਵਾਲੀ। ਤੇ ਆਪਾਂ ਗੁਰਮੇਲ ਸਿੰਘ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਥਣਲੇ ਵੀ ਦੀ ਮਿੱਤਰੋ ਦੋਨੇ ਸਾਫ਼ ਹੈ, ਕੱਦ ਕਾਠ ਤੇ ਵਜਨ ਵੀ ਦੋਨਾਂ ਦਾ ਚੰਗਾ ਤੇ ਸਿਹਤ ਵੀ ਸੋਹਣੀ ਹੈ ਤੇ ਸਿੰਗਾਂ ਦੀ ਬਣਤਰ ਵੀ ਬਹੁਤ ਚੰਗੀ ਹੈ। ਤੇ ਇੱਕ ਵਾਰੀ ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ, ਦੋਨੇ ਪਸ਼ੂਆਂ ਦੀ ਡਿਟੇਲ ਲਵਾਂਗੇ, ਫਿਰ ਨਾਲ ਦੀ ਨਾਲ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ ਜੀ।
ਆਪਣਾ ਨਾਮ ਹੈਗਾ ਤੇ ਡੈਡੀ ਦਾ ਨਾਮ ਗੁਰਮੇਲ ਆ?
ਗੁਰਮੇਲ ਸਿੰਘ ਡੈਡੀ ਦਾ ਨਾਂ ਜੀ।
ਓਕੇ ਜੀ, ਠੀਕ ਹੈ। ਇਹ ਜਿਹੜੇ ਆਪਾਂ ਦੋਨੇ ਨਗ ਦਿਖਾ ਰਹੇ ਆ ਘਰ ਦੇ ਆ?
ਹਾਂਜੀ, ਘਰ ਦੇ ਜੀ।
ਠੀਕ। ਪਹਿਲੇ ਨੰਬਰ ਤੇ ਜਿਹੜੀ ਆਪਾਂ ਮੱਝ ਦਿਖਾਈ ਆ ਵੱਡੇ ਕੱਦ ਕਾਠ ਵਾਲੀ ਸੋਹਣੀ ਹਨਾ, ਇਹਦਾ ਸੂਆ ਕਿਹੜਾ?
ਹਾਂਜੀ। ਇਹ ਤੀਜਾ ਸੂਆ ਜੀ, ਤੀਜਾ ਸੂਆ ਸੂਗੀ ਜੀ।
ਤੀਜਾ ਸੂਆ ਸੂੰਦੀ ਆ। ਠੀਕ ਹੈ। ਕਿੰਨੇ ਕੁ ਦਿਨ ਰਹਿੰਦੇ ਆ?
ਇਹ ਰਹਿੰਦੇ ਜੀ ਪੰਜ ਸੱਤ ਦਸ ਕੁ ਦਿਨ ਵੀ ਲੈ ਸਕਦੀ ਹੈ, ਸੱਤ ਸੱਤ ਦਿਨ ਤਾਂ ਆਰਾਮ ਨਾਲ ਹੀ ਲੈ ਸਕਦੀ ਹੈ।
ਵੀ ਮੰਨ ਲਓ ਰਹਿੰਦੇ ਆ ਪੰਜ ਸੱਤ ਦਿਨ।
ਹਾਂ, ਪੰਜ ਸੱਤ ਦਿਨ ਰਹਿੰਦੇ ਜੀ।
ਠੰਡੀ ਸੀਲ ਕਿਵੇਂ ਆ ਜੀ?
ਠੰਡੀ ਸੀਲ ਪੂਰੀ ਹੈ ਜੀ।
ਠੀਕ ਹੈ। ਤੇ ਦੁੱਧ ਕਿੰਨਾ ਕੁ ਸੀ ਇਹਦੇ ਥੱਲੇ?
ਦੁੱਧ
ਕਿੰਨਾ ਕੁ ਦੁੱਧ ਸੀ?
ਬਾਰਾਂ ਕੁ ਲੀਟਰ ਖੁੱਲ੍ਹਾ ਹੀ ਹੈ ਜੀ।
ਬਾਰਾਂ ਲੀਟਰ ਖੁੱਲਾ।
ਹਾਂਜੀ।
ਠੀਕ ਹੈ, ਤੋਰੋ ਜੀ ਫਿਰ ਇਹਨੂੰ। ਤੇ ਫਿਰ ਆਪਾਂ ਦੂਜੀ ਝੋਟੀ ਬਾਰੇ ਵੀ ਪਤਾ ਕਰਾਂਗੇ। ਸੋ ਬਾਈ ਕਹਿੰਦਾ ਬਾਰਾਂ ਲੀਟਰ ਖੁੱਲਾ, ਬਾਰਾਂ ਲੀਟਰ ਕੱਢਿਆ ਤੇ ਤੀਜੇ ਸੂਏ ਮਿੱਤਰ ਨੇ ਸੂਣਾ। ਕੱਦ ਕਾਠ ਤੇ ਵਜਨ ਤੇ ਸਿਹਤ ਪੱਖੋਂ ਮਿੱਤਰੋ ਹੌਲੀ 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 ਤਿਲਕ ਨਾ ਜਾਵੇ, ਸੋਹਣੀ ਆ, ਸਰੀਰ ਦੀ ਬਣਤਰ ਵੀ ਬਹੁਤ ਚੰਗੀ ਆ, ਚੰਗੀ ਪਲੀ ਵੀ ਆ।
ਤੂੰ ਮੁਰ ਭੱਜਦਾ ਯਾਰ, ਤੂੰ ਕਦੋਂ ਮੂਹਰੇ ਹੋਈ ਜਾਂਦਾ ਗਾ? ਤੇ ਵੀ ਐ ਥੋੜੀ ਬਣਦੀ ਹੁੰਦੀ ਹੈ।
ਤੇ ਮੋੜ ਲਓ ਜੀ, ਮੋੜ ਲਓ ਜੀ, ਮੋੜ ਲਓ। ਥੋੜੇ ਜਿਹੇ ਮਿੱਤਰੋ ਆਪਾਂ ਤੋਂ ਪਸ਼ੂ ਡਰਦੇ ਆ ਕਿਉਂਕਿ ਜਗ੍ਹਾ ਥੋੜੀ ਜਿਹੀ ਭੀੜੀ ਹੋਣ ਕਾਰਨ ਆਪਾਂ ਤੁਹਾਨੂੰ ਬਹੁਤਾ ਤੋਰ ਕੇ ਨਹੀਂ ਦਿਖਾਉਂਦੇ। ਬੰਦ ਜੀ, ਬੰਦ ਬਸ ਕੋਈ ਨੀ। ਤੇ ਤੇ ਮੁੱਲ ਕੀ ਕਰਦਾ ਜੀ?
ਇਹਦਾ ਜੀ ਇੱਕ ਪੱਚੀ ਮੰਗਦੇ ਜੀ।
ਇੱਕ ਪੱਚੀ ਮੰਗਦੇ ਹੋ, ਮਾਨਤਾਨ ਕਰੋਗੇ?
ਹਾਂਜੀ। ਹਾਂਜੀ, ਮਾਨ ਤਾਂ।
ਓਕੇ। ਤੇ ਜਿਹੜੀ ਹੁਣ ਆਪਾਂ ਝੋਟੀ ਦਿਖਾ ਰਹੇ ਆ, ਇਹਨੇ ਪਹਿਲੇ ਸੂਏ ਸੂਣਾ ਤੇ ਕਿੰਨੇ ਕੁ ਦਿਨ ਰਹਿੰਦੇ ਜੀ ਇਹਦੇ?
ਹਾਂਜੀ, ਪਹਿਲੇ ਸੂਏ ਸੂਣਾ ਜੀ। ਇਹ ਪੰਜ ਸੱਤ ਦਿਨ ਲਊ ਜੀ।
ਇਹਦੇ ਵੀ ਪੰਜ ਚਾਰ ਦਿਨ ਹੁੰਦੇ। ਠੀਕ ਹੈ।
ਹਾਂਜੀ।
ਤੇ ਮੁੱਲ ਕੀ ਕਰਤਾ ਜੀ ਇਹਦਾ?
ਮੁੱਲ ਇੱਕ ਪੰਦਰਾਂ।
ਇੱਕ ਪੰਦਰਾਂ। ਤੋਰਿਓ ਜੀ ਇਹਨੂੰ ਵੀ। ਪਹਿਲੇ ਸੂਏ ਮਿੱਤਰੋ ਸੂਣਾ, ਮੁੱਲ ਹੈਗਾ ਇੱਕ ਪੰਦਰਾਂ, ਕੱਦ ਕਾਠ ਤੇ ਵਜਨ ਸਿਹਤ ਪੱਖੋਂ ਸੋਹਣੀ ਕੁੰਡੀ ਝੋਟੀ ਹੈ। ਠੀਕ ਹੈ, ਮੋੜ ਲਓ ਜੀ।
ਫੋਨ ਨੰਬਰ ਕੀ ਹੈ ਜੀ ਆਪਣਾ?
ਅਠਾਸੀ ਚਾਰ ਸੱਤਰ
ਅਠਾਸੀ ਚਾਰ ਸੱਤਰ ਤੇਰਾਂ ਅੱਠ ਤਿਹੱਤਰ।
ਤੇਰਾਂ ਅੱਠ ਤਿਹੱਤਰ ਜੀ। ਹਾਂਜੀ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਦੋਨੇ ਨਗਾਂ ਦੇ ਵਿੱਚੋਂ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੋ ਬਾਈ ਦਾ ਜਿਹੜਾ ਘਰ ਹੈ, ਨਥਾਣੇ ਐਂਟਰ ਹੁੰਦੇ ਪੂਹਲੇ ਤੋਂ ਸ਼ਿਵਾਲਿਕ ਸਕੂਲ ਦੇ ਸਾਹਮਣੇ ਮਿੱਤਰੋ ਗਲੀ ਆ, ਜਮਾ ਸਾਹਮਣੇ ਬਾਈ ਦਾ ਘਰ ਹੈ, ਤੁਸੀਂ ਦੇਖ ਸਕਦੇ ਹੋ। ਜਿਹੜੇ ਵੀ ਵੀਰ ਭਰਾ ਨੂੰ ਲੋੜ ਆ ਤਾਂ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।